ਹਾਂ ਉਹ ਮੋਰੋ ਗੋ ਚੁੱਕਵਾਇਆ ਹਾਂ ਜੀ ਬਣੀ ਬਣੀ ਮਾਈਕਟੇ ਉਸ ਕੁਲਿਸ਼ ਕੁਮਾਰ ਸਨੂ ਬਲੇਡ ਸੀ ਜੋ ਸਵੇਸ਼ ਕੁਮਾਰ ਅੱਛਾ ਭਾਜੀ ਇਹ ਕਿਹੜੀ ਜਗ੍ਹਾ ਇਹ ਵੱਡੀ ਹੈਪਬਾਲ ਮੇਨ ਰੋਡ ਤੇ ਸ਼ੰਕਰ ਜੁਲਰ ਦੇ ਨਾਮ ਦੀ ਮੇਰੀ ਸਿਨਾਰਾਈ ਦੁਕਾਨ ਆ ਜੀ ਹੋਇਆ ਕੀ ਹੈ ਰਾਤ ਉਹ ਕੋਣ ਸੀ ਸਵੇਰੇ ਆ ਕੇ ਦੁਕਾਨ ਖੋਲੀ ਤੇ ਖੱਡਾ ਪਾਇਆ ਹੋਇਆ ਲੈਂਟਰ ਦੇ ਵਿੱਚ ਤੇ ਮੇਰਾ 2.5 300 ਗ੍ਰਾਮ ਸੋਨਾ ਸੀ 2.5 3 ਕਿਲੋ ਚਾਂਦੀ ਸੀ ਉਹ ਹੈ ਨਹੀਂ ਮੇਰੀ ਦੁਕਾਨ ਤੇ ਚੋਰੀ ਹੋਈ ਹੈ ਜਾਂ ਡਾਕਾ ਕੋ ਚੋਰੀ ਕੋ ਜੋ ਤੁਹਾਨੂੰ ਠੀਕ ਲੱਗਦਾ ਦੇਖ ਲਓ ਕਿਸ ਤਰੀਕੇ ਨਾਲ ਮਤਲਬ ਡਾਕਾ ਆਇਆ ਚੋਰੀ ਤੁਸੀਂ ਕਹਿ ਰਹੇ ਹੋ ਭਾਈ ਰਾਤ ਦਾ ਸੀ ਚੰਗੀ ਭਲੀ ਦੁਕਾਨ ਛੱਡ ਕੇ ਗਏ ਆ 10 ਵਜੇ ਵਧਾ ਕੇ ਗਏ ਆ ਸਿਲੈਂਡਰ ਗਿਰਿਆ ਨਹੀਂ ਲੈਂਟਰ ਤੋੜਿਆ ਹੋਇਆ ਚੋਰਾ ਨੇ ਜਿੰਨੇ ਵੀ ਚੋਰੀ ਕੀਤੀ ਹੈ ਇਹਦੇ ਵਿੱਚ ਕੋਈ ਵੀ ਨਵੋਲ ਹੋ ਸਕਦਾ ਇਹਦੇ ਅੰਦਰ ਮੇਰਾ 25 30 ਤੋਲੇ ਸੋਨਾ ਤੇ 2 2.5 ਕਿਲੋ ਚਾਂਦੀ ਜਿਹੜੀ ਉਹ ਹੈ ਨਹੀਂ ਜੀ ਅਸੀਂ ਥਾਣਾ ਹੈ ਬਹੁਤ ਦਰਖਾਸਤ ਦੇਤੀ ਆ ਅਸੀਂ ਆਸ ਕਰਦੇ ਆ ਵੀ ਪ੍ਰਸ਼ਾਸਨ ਤੇ ਪੁਲਿਸ ਜਿਹੜੀ ਆ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਜੋ ਸਖਤ ਸਖਤ ਕਾਰਵਾਈ ਬੰਦੀ ਆ ਮਜਰਮਾ ਦੇ ਖਿਲਾਫ ਕਾਰਵਾਈ ਕੀਤੀ ਹੈ ਬਿਲਕੁਲ ਸਭ ਸਾਥ ਤੋੜੀ ਆ ਜੀ ਹੋ ਸਕਦਾ ਵੀ ਇਹਦਾ ਕੋਈ ਵੀ ਇਨਵੋਲ ਹੋ ਸਕਦਾ ਮੈਂ ਨਾਂ ਨਹੀਂ ਲਾਉਂਦਾ ਉੱਪਰ ਰਸਤਾ ਕਿਹੜਾ ਹੈਗਾ ਉੱਪਰ ਰਸਤਾ ਮਾਲਕ ਦੇ ਕੋਲ ਆ ਜੀ ਕੋਈ ਐਸਨ ਜਿਹੜਾ ਮਾਲਕ ਉਹਦਾ ਮੇਰਾ ਕੋਰਟ ਚ ਕੇਸ ਚੱਲਦਾ 1990 ਤੋਂ ਹੀ ਦੁਕਾਨ ਮੇਰੇ ਕੋਲ ਕਿਰਾਏ ਤੇ ਆ ਸਾਲ ਪਹਿਲੇ ਉਹਨੇ ਦੁਕਾਨ ਲਈ ਆ ਪਹਿਲੇ ਵੀ ਇੱਕ ਵਾਰੀ ਉਹਨੇ ਲੈਂਟਰ ਤੋੜਿਆ ਸੀ ਉਦੋਂ ਸਾਰੇ ਬਜ਼ਾਰ ਨੇ ਸਾਥ ਦੇ ਕੇ ਪੰਚਾਇਤੀ ਗਾਜਨਾਮਾ ਕਰਾ ਕੇ ਲੈਂਟਰ ਪਵਾ ਦਿੱਤਾ ਸੀ ਤੇ ਹੁਣ ਫੇਰ ਉਹੀ ਕੁਝ ਹੋ ਰਿਹਾ ਚਲੋ ਜੀ ਦੱਸਿਆ ਨਾ ਮੈਂ ਥਾਣੇ ਦਰਖਾਸਤ ਦਿੱਤੀ ਆ ਜੀ ਐਸਐਚਓ ਸਾਹਿਬ ਹਾਜ਼ਰ ਨਹੀਂ ਮਿਲੇ ਥਾਣਾ ਹੈਬੋਲ ਵੱਡੀ ਦੇ ਤੇ ਕੰਟਰੋਲ ਰੂਮ ਤੇ ਵੀ ਮੈਂ ਬੇਨਤੀ ਆਪਣੀ ਲਾਤੀ ਆ ਜੀ ਹੁਣ ਬਾਕੀ ਦੇਖੋ ਜੋ ਕਾਰਵਾਈ ਬਣਦੀ ਆ ਅਸੀਂ ਮੰਗ ਕੀ ਕਰਦੇ ਆ ਅਸੀਂ ਮੰਗੇ ਕਰਦੇ ਆ ਜੀ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਜਿਹਨਾਂ ਨੇ ਵੀ ਚੋਰੀ ਕੀਤੀ ਆ ਜਾਂ ਡਾਕਾ ਮਾਰਿਆ ਤੇ ਲੈਂਟਰ ਇਹਦਾ ਪਾਇਆ ਜਾ ਮੇਰੀ ਦੁਕਾਨ ਦਾ 1990 ਦਾ ਮੈਂ ਮਾਲਕ ਤੇ ਕਿਰਾਏਦਾਰ ਜੇ ਉੱਪਰ ਦੇਖਣ ਦੀ ਕੋਸ਼ਿਸ਼ ਕਰੀਏ ਤਾਂ ਉੱਪਰ ਲੈਂਟਰ ਕਹਿੰਦੇ ਨਵਾਂ ਕੋਈ ਸਾਰੀ ਨਵੀਂ ਹੋਈ ਹੈ ਨਹੀਂ ਐਸਾ ਕੁਝ ਨਹੀਂ ਆ ਪਹਿਲੇ ਲੈਂਟਰ ਇਹਨੇ ਤੋੜਿਆ ਸੀਗਾ ਮਾਲਕ ਨੇ ਉਦੋਂ ਹਾਂ ਅੱਜ ਤੋਂ ਸਾਲ ਪਹਿਲੇ ਤੇ ਉਦੋਂ ਪੰਚਾਇਤ ਦੀ ਰਾਜਨਾਮ ਹੋਇਆ ਸੀ ਉਦੋਂ ਇਹ ਲੈਂਡਰ ਪੁਆਰਤਾ ਸੀ ਉਸ ਤੋਂ ਬਾਅਦ ਨਹੀਂ ਉਦੋਂ ਕੋਈ ਨੁਕਸਾਨ ਨਹੀਂ ਸੀ ਥੋੜਾ ਛੋਟਾ ਜਿਹਾ ਖੱਡਾ ਸੀਗਾ ਅੱਜ ਕਿਹਨਾਂ ਨੇ ਵੱਡਾ ਖੱਡਾ ਤੁਸੀਂ ਦੇਖ ਸਕਦੇ ਹੋ 2 1/2 ਫੁੱਟ ਦਾ ਜਿਸ ਤੋਂ ਪੂਰਾ ਬੰਦਾ ਅੰਦਰ ਆਸਲ ਹੋਇਆ ਪਰ 2 1/2 ਗ੍ਰਾਮ ਸੋਨਾ ਤੇ 2 1/2 ਕਿਲੋ ਚਾਂਦੀ ਮੇਰੀ ਹੈਣੀ ਜੀ ਮੇਰੀ ਬੇਨਤੀ ਹੈ ਮੇਰਾ ਸਮਾਨ ਮੈਨੂੰ ਦਵਾਇਆ ਜਾਵੇ ਤੇ ਤੁਸੀਂ ਆਇਆ ਕੀ ਆਸ਼ਵਾਸਨ ਦਿੱਤਾ ਗਿਆ ਹੈ ਕੀ ਕਾਰਵਾਈ ਹੈ ਹਲੇ ਪੁਲਿਸ ਨੇ ਕੋਈ ਆਸ਼ਵਾਸਨ ਨਹੀਂ ਦਿੱਤਾ ਐਸਐਸਓ ਸਾਹਿਬ ਨਾਲ ਮੇਰੀ ਕੋਈ ਗੱਲ ਨਹੀਂ ਹੋਈ ਕਾਲਜੇ ਸਰ ਪੁਨਾ ਦੇ ਇੱਕ ਮਲਾਜੋਂ ਮਾਇਆ ਮੈਂ ਦਰਖਾਸਤ ਦੇਤੀ ਹੈ ਜੀ ਅਸੀਂ ਆਸ ਕਰਦੇ ਹਾਂ ਵੀ ਸਾਡੇ ਨਾਲ ਇਨਸਾਫ ਕੀਤਾ ਜਾਵੇ। ਬਸ ਇਹੀ ਦੱਸੋ ਵੈਰੀਫਾਈ ਕਰ ਰਹੇ ਹੋ ਦੱਸੋ ਕੀ ਕਰ ਰਹੇ ਸਰ ਜਿਹੜਾ ਮਾਮਲਾ ਹੋਇਆ ਇਹਦੇ ਬਾਰੇ ਦੱਸ ਦਿਓ ਬਸ ਦੱਸਾਂਗੇ ਜੀ ਨਹੀਂ ਸਰ ਇਹੀ ਦੱਸ ਦਿਓ ਕਿ ਵੈਰੀਫਾਈ ਕਰ ਰਹੇ ਆ ਅਜੇ ਮੌਕਾ ਵੇਖਣਾ ਇਹਨਾਂ ਦਾ ਕੋਈ ਮਾਲਕ ਨਾਲ ਝਗੜਾ ਚੱਲਦਾ ਕਰਾਇਆ ਦਾ ਅੱਛਾ ਜੀ ਆਹਦੇ ਨੇ ਉੱਪਰੋਂ ਛਾਤੋਂ ਦਾ ਪਾੜੀ ਹੈ ਸਾਡੀ ਪਾੜਤੀ ਹੈ ਜੀ ਵਲਿੰਗਡਨ ਦਾ ਮੋਗ ਵਾਲਾ ਕੋਰਟ ਕੇਸ ਚੱਲ ਰਿਹਾ ਦੱਸਿਆ ਨਾ ਆ ਕੇ ਸਾਨੂੰ ਦਰਖਾਸਤ ਦੇ ਗਏ ਉਸ ਤੋਂ ਬਾਅਦ ਹੋਣੇ ਕਹਿ ਰਹੇ ਕਿ ਚੋਰੀ ਹੋ ਰਹੀ ਹੈ ਪਰ ਚੋਰੀ ਪਰ ਇੱਕ ਵੈਰੀਫਾਈ ਕਰਾ ਕੇ ਕੰਮ ਕਰਾ ਕੇ ਮੋਗ ਵਾਲਾ ਵੈਰੀਫਾਈ ਕਰ ਰਹੇ ਜੋ ਬੰਦੀ ਕਰ ਲਈ ਹੋਈ ਹੈ ਦੇਖਾਂਗੇ ਜੋ ਕਲੀਅਰ ਹੁੰਦਾ ਸਰਪੰਚ ਸਾਹਿਬ ਨੇ ਨਜ਼ਰ ਆਉਂਦੇ ਆ ਤਾਂ ਠੀਕ ਹੈ ਜੋ ਮੋਗ ਵਾਲਾ ਮੈਂ ਇਹੀ ਦੱਸ ਰਿਹਾ ਹਾਂ ਕਿ ਵੈਰੀਫਾਈ ਕਰ ਰਹੇ ਹਾਂ ਦੱਸਾਂਗੇ ਜੀ ਕਰ ਰਹੇ ਸਰ ਜਿਹੜਾ ਮਾਮਲਾ ਹੋਇਆ ਇਹਦੇ ਬਾਰੇ ਦੱਸ ਦਿਓ ਬਸ ਦੱਸਾਂਗੇ ਜੀ ਨਹੀਂ ਸਰ ਇਹੀ ਦੱਸ ਦਿਓ ਕਿ ਵੈਰੀਫਾਈ ਕਰ ਰਹੇ ਹਾਂ ਅਜੇ ਮੌਕਾ ਵੇਖਣਾ ਇਹਨਾਂ ਦਾ ਕੋਈ ਮਾਲਕ ਨਾਲ ਝਗੜਾ ਚੱਲਦਾ ਕਰਾਇਆ ਦਾ ਅੱਛਾ ਜੀ ਆਲਦੇ ਨੇ ਮੋਗ ਵਾਲਾ ਪੋਰਚਕੇਸ ਚੱਲ ਰਿਹਾ ਦੱਸਿਆ ਨਾ ਆ ਕੇ ਸਾਨੂੰ ਦਰਖਾਸਤ ਦੇ ਗਏ ਉਸ ਤੋਂ ਬਾਅਦ ਹੋਣੇ ਕਹਿ ਰਹੇ ਕਿ ਚੋਰੀ ਹੋ ਰਹੀ ਹੈ ਪਰ ਚੋਰੀ ਪਰ ਇੱਕ ਵੈਰੀਫਾਈ ਕਰਕੇ ਕਦੀਆ ਕਰਾ ਕੇ ਮੋਗ ਵਾਲਾ ਵੈਰੀਫਾਈ ਕਰ ਰਹੇ ਹੋ ਜੋ ਬੰਦੀ ਕਰ ਲਈ ਹੋਈ ਹੈ ਆ ਦੇਖਾਂਗੇ ਜੋ ਕਲੀਅਰ ਹੁੰਦਾ ਸਰਪੰਚ ਸਾਹਿਬ ਨੇ ਨਹੀਂ ਰਹਉਂਦੇ ਤਾਂ ਠੀਕ ਹੈ ਜੋ